ਲਓ ਜੀ, ਆਪਾਂ ਨੇ ਸਿੱਧਾ ਹੀ ਮਲਾਈ ਤੋਂ ਘਿਓ ਤਿਆਰ ਕੀਤਾ ਹੈ, ਨਾ ਹੀ ਆਪਾਂ ਨੂੰ ਚਾਟੀ ਮਧਾਣੀ, ਨਾ ਗੈਸ ਦੀ ਜ਼ਰੂਰਤ ਸੀਗੀ ਤੇ ਬਹੁਤ ਹੀ ਵਧੀਆ ਤਰੀਕਾ ਸੀਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿਵੇਂ ਮਰਜ਼ੀ ਤੁਸੀਂ ਇਹਦੀ ਵਰਤੋਂ ਕਰੋ ਘਿਓ ਦੀ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਆਹ ਦੇਖੋ ਜੀ, ਆਪਣਾ ਹੈਗਾ ਕਿਲੋ ਤੋਂ ਥੋੜਾ ਜਿਹਾ ਉੱਪਰ ਇਹ ਦੁੱਧ, ਜਿਹਨੂੰ ਆਪਾਂ ਨੇ ਉਬਾਲੀ ਦੇ ਕੇ ਰੱਖਿਆ ਹੋਇਆ ਸੀ। ਇਹਦੀ ਹੁਣ ਆਪਾਂ ਜਿਹੜੀ ਕਰੀਮ ਆ ਨਾ, ਉਹ ਸਾਰੀ ਉਤਾਰ ਲਾਂਗੇ। ਦੇਖੋ ਜੀ, ਅੱਜ ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਨਾ ਘਿਓ ਬਣਾ ਕੇ ਦਿਖਾਉਣਾ, ਨਾ ਤਾਂ ਤੁਹਾਨੂੰ ਗਰਮ ਕਰਨ ਦੀ ਲੋੜ ਆ, ਜਿਹੜਾ ਆਪਾਂ ਇਹਦੀ ਪਹਿਲਾਂ ਮੱਖਣ ਤਿਆਰ ਕਰਾਂਗੇ, ਠੀਕ ਹੈ ਜੀ, ਤੇ ਨਾ ਹੀ ਤੁਹਾਨੂੰ ਕੋਈ ਵੀ ਮਿਹਨਤ ਦੀ ਲੋੜ ਨਹੀਂ ਹੈਗੀ, ਨਾ ਕੋਈ ਚਾਟੀ ਨਾ ਮਧਾਣੀ ਦੀ, ਠੀਕ ਹੈ ਜੀ, ਤੇ ਨਾ ਹੀ ਆਪਾਂ ਨੂੰ ਗੈਸ ਦੀ ਜ਼ਰੂਰਤ ਆ। ਦੇਖੋ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਇਹ ਘਿਓ ਬਣ ਕੇ ਤਿਆਰ ਹੋ ਜਾਣਾ ਵਾ। ਤੇ ਉਹ ਕਿਹੜੇ ਤਰੀਕੇ ਨਾਲ ਆਪਾਂ ਨੇ ਘਿਓ ਨੂੰ ਤਿਆਰ ਕਰਨਾ ਆ, ਉਹ ਬਹੁਤ ਹੀ ਵਧੀਆ ਤਰੀਕਾ ਆ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ, ਠੀਕ ਆ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਤੇ ਲੋ ਜੀ, ਹੁਣ ਜਿਹੜੀ ਇਹਦੀ ਮਲਾਈ ਹੈ ਤੇ ਇਹ ਸਾਰੀ ਆਪਾਂ ਉਤਾਰ ਲਾਂਗੇ। ਇਹ ਵੀਡੀਓ ਤੁਸੀਂ ਦੇਖੋ ਜੀ ਪਹਿਲਾਂ ਕਦੇ ਵੀ ਨਹੀਂ ਦੇਖੀ ਹੋਣੀ, ਜਿਹੜੇ ਤਰੀਕੇ ਨਾਲ ਅੱਜ ਤੁਹਾਨੂੰ ਆਪਾਂ ਨੇ ਦੱਸਣਾ ਆ। ਦੇਖੋ ਜੀ, ਜਿਹੜੀ ਜਿੰਨੀ ਵੀ ਕਰੀਮ ਆ ਨਾ ਇਹਦੀ ਸਾਰੀ ਆਪਾਂ ਉਤਾਰ ਕੇ ਰੱਖ ਲੈਣੀ ਆ। ਤੇ ਮਲਾਈ ਆਪਣੀ ਤਾਜ਼ੀ ਹੋਣੀ ਚਾਹੀਦੀ ਆ, ਤੇ ਜ਼ਿਆਦਾ ਆਪਾਂ ਨੇ ਕਈ ਦਿਨਾਂ ਦੀ ਨਹੀਂ ਲੈਣੀ ਹੈਗੀ ਮਲਾਈ, ਤੇ ਇਸ ਕਰਕੇ ਆਪਣਾ ਇਹ ਵਧੀਆ ਘਿਓ ਬਣ ਕੇ ਤਿਆਰ ਹੋਊਗਾ। ਇਹ ਆਪਣੇ ਕੋਲੇ ਨਾ ਥੋੜੀ ਜਿਹੀ ਮਲਾਈ ਇਹ ਪਈ ਸੀਗੀ, ਇਹ ਵੀ ਆਪਣੀ ਤਾਜ਼ੀ ਮਲਾਈ ਆ, ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਲਾਂਗੇ। ਇਹ ਆਪਣੀ ਹੁਣ ਵਾਲੀ ਮਲਾਈ ਹੈ ਜਿਹੜੀ ਆਪਾਂ ਨੇ ਦੁੱਧ ਤੋਂ ਉਤਾਰੀ ਆ। ਇਹਦੇ ਵਿੱਚ ਤੁਸੀਂ ਇੱਕ ਚੀਜ਼ ਜ਼ਰੂਰ ਮਿਕਸ ਕਰਨੀ ਆ, ਉਹੀ ਮੇਨ ਚੀਜ਼ ਆ ਜਿਹੜੀ ਆਪਾਂ ਇਹਦੇ ਵਿੱਚ ਮਿਕਸ ਕਰਨੀ ਆ, ਤੇ ਆਪਣਾ ਜਿਹੜਾ ਇਹ ਘਿਓ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਹਨੂੰ ਤੁਸੀਂ ਜਿੰਨਾ ਮਰਜ਼ੀ ਲੰਮੇ ਟਾਈਮ ਤੱਕ ਰੱਖ ਸਕਦੇ ਹੋ। ਇਹਦੇ ਵਿੱਚ ਨਾ ਇੱਕ ਚੀਜ਼ ਮਿਕਸ ਕਰਨੀ ਆ, ਉਹ ਹੈਗਾ ਜੀ ਆਪਣਾ ਇਹ ਚਿੱਟਾ ਨਮਕ। ਦੇਖੋ ਜੀ, ਅੱਧਾ ਚਮਚਾ ਆਪਾਂ ਨੇ ਚਿੱਟੇ ਨਮਕ ਦਾ ਲਿਆ, ਇਹਦੇ ਵਿੱਚ ਤੁਸੀਂ ਜ਼ਰੂਰ ਪਾਉਣਾ ਆ। ਤੇ ਜਿਹੜਾ ਆਪਾਂ ਤਰੀਕੇ ਨਾਲ ਨਾ ਘਿਓ ਤਿਆਰ ਕਰਨਾ ਆ, ਤੇ ਉਹ ਆਪਣਾ ਬਿਲਕੁਲ ਖਰਾਬ ਨਹੀਂ ਹੋਊਗਾ। ਬਿਨਾਂ ਚਾਟੀ ਮਧਾਣੀ ਬਿਜਲੀ ਤੋਂ ਦੇਖੋ ਜੀ, ਇਸ ਤਰੀਕੇ ਨਾਲ ਮਿਕਸਰ ਦੇ ਨਾਲ ਤੁਸੀਂ ਘਿਓ ਨੂੰ ਤਿਆਰ ਕਰ ਸਕਦੇ ਹੋ। ਕਈ ਵਾਰੀ ਆਪਣੀ ਨਾ ਘੱਟ ਤੋਂ ਘੱਟ ਮਲਾਈ ਹੁੰਦੀ ਆ, ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਰੱਖ ਸਕਦੇ ਹਾਂ। ਲਓ ਜੀ, ਆਪਣੀ ਇਹ ਬਿਲਕੁਲ ਵਿਪ ਕਰੀਮ ਬਣ ਗਈ ਇੱਕ ਕਿਸਮ ਦੀ, ਤੇ ਬਸ 2 ਕੁ ਮਿੰਟ ਇਹਨੂੰ ਹੋਰ ਲੱਗਣਗੇ। ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਲਓ ਜੀ, ਬਸ ਇਹਨੂੰ 2 ਮਿੰਟ ਹੀ ਹੋਰ ਲੱਗਣੇ ਆ। ਇਹਦੇ ਵਿੱਚ ਦੇਖੋ ਜੀ, ਪਾਣੀ ਨਹੀਂ ਐਡ ਕਰਨਾ ਹੈਗਾ ਪਹਿਲਾਂ ਤੁਸੀਂ। ਜੇ ਤੁਸੀਂ ਪਾਣੀ ਇਹਦੇ ਵਿੱਚ ਪਾਤਾ ਤਾਂ ਫਿਰ ਤੁਹਾਡਾ ਇਹ ਘਿਓ ਨਹੀਂ ਬਣਨਾ ਹੈਗਾ, ਬਹੁਤ ਟਾਈਮ ਲੱਗੂ ਇਹਨੂੰ। ਤੇ ਇਸ ਕਰਕੇ ਮੈਂ ਇਹਦੇ ਵਿੱਚ 2-3 ਚਮਚੇ ਹੀ ਕੋਸੇ ਪਾਣੀ ਦੇ ਪਾਏ ਨੇ। ਦੇਖੋ ਜੀ, ਆਪਣੀ ਇਹ ਵਿਪ ਕਰੀਮ ਬਣ ਕੇ ਬਿਲਕੁਲ ਤਿਆਰ ਹੋ ਗਈ। ਤੇ ਹੁਣ ਆਪਾਂ ਇਹਨੂੰ 2 ਮਿੰਟ ਹੋਰ ਇਸੇ ਤਰੀਕੇ ਨਾਲ ਗ੍ਰਾਈਂਡ ਕਰਾਂਗੇ ਤੇ ਫਿਰ ਆਪਣੀ ਇਹ ਘਿਓ ਬਣ ਕੇ ਤਿਆਰ ਹੋ ਜਾਣਾ। ਲਓ ਜੀ, ਇਹਦੇ ਵਿੱਚ ਨਾ ਆਪਾਂ ਕੋਸਾ ਪਾਣੀ ਪਾਵਾਂਗੇ। ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਵਾ, ਜਿੰਨਾ ਕੁ ਤੁਹਾਨੂੰ ਇਹਦੇ ਵਿੱਚ ਜ਼ਰੂਰਤ ਲੱਗਦੀ ਹੈ ਵੀ ਆਪਾਂ ਕਿੰਨਾ ਕੁ ਪਾ ਸਕਦੇ ਹਾਂ। ਲਓ ਜੀ, ਆਪਣਾ ਇਹ ਘਿਓ ਬਣ ਕੇ ਬਿਲਕੁਲ ਤਿਆਰ ਹੋ ਗਿਆ। ਲਓ ਜੀ, ਹੁਣ ਇਹਨੂੰ ਆਪਾਂ ਨਾ ਇੱਕ ਕੌਲੇ ਦੇ ਵਿੱਚ ਕੱਢ ਲੈਂਦੇ ਹਾਂ। ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਇਸ ਤਰੀਕੇ ਨਾਲ ਇਹਨੂੰ ਨਿਚੋੜ ਦੇਣਾ ਵਾ। ਲਓ ਜੀ, ਆਪਾਂ ਇਹੀ ਘਿਓ ਨੂੰ ਇਹਦੇ ਵਿੱਚ ਹੀ ਪਾ ਲੈਂਦੇ ਹਾਂ ਤੇ ਇਹਦੇ ਵਿੱਚ ਹੁਣ ਆਪਾਂ ਨਾ ਥੋੜ੍ਹਾ ਜਿਹਾ ਠੰਡਾ ਪਾਣੀ ਪਾਵਾਂਗੇ। ਠੰਡਾ ਪਾਣੀ ਪਾਇਆ, ਜਿਹੜਾ ਜਿੰਨਾ ਵੀ ਇਹਦੇ ਵਿੱਚ ਦੁੱਧ ਹੋਊਗਾ ਸਾਰਾ ਬਾਹਰ ਨਿਕਲ ਜੂਗਾ। ਲਓ ਜੀ, ਕੋਈ ਵੀ ਤੁਸੀਂ ਇਸ ਤਰੀਕੇ ਦਾ ਪੇਪਰ ਲੈ ਲਿਓ, ਚਾਹੇ ਕਈ ਵਾਰੀ ਨਾ ਆਪਣੇ ਕਿਚਨ ਦੇ ਵਿੱਚ ਸਿਲਵਰ ਪੇਪਰ ਹੁੰਦੇ ਆ, ਉਹ ਵੀ ਤੁਸੀਂ ਲੈ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਤੁਸੀਂ ਕਵਰ ਕਰ ਦੇਣਾ ਵਾ। ਲਓ ਜੀ, ਆਪਣਾ ਇਸ ਤਰੀਕੇ ਨਾਲ ਇਹ ਘਿਓ ਬਣ ਕੇ ਤਿਆਰ ਹੋ ਜਾਊਗਾ ਤੇ ਇਹਦੇ ਤੁਸੀਂ ਜਿਵੇਂ ਮਰਜ਼ੀ ਪੀਸ ਕੱਟ ਕੇ ਵਰਤ ਸਕਦੇ ਹੋ। ਬਹੁਤ ਹੀ ਵਧੀਆ ਤਰੀਕਾ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਜਦੋਂ ਨਾ ਫਰਿੱਜ ਵਿੱਚ ਰੱਖਾਂਗੇ, ਜਦੋਂ ਜੰਮ ਕੇ ਉਸ ਤੋਂ ਬਾਅਦ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਆਪਣਾ ਘਿਓ ਬਣ ਕੇ ਤਿਆਰ ਆ, ਬਿਨਾਂ ਚਾਟੀ ਮਧਾਣੀ, ਬਿਜਲੀ, ਬਿਨਾਂ ਗੈਸ ਤੋਂ। ਤੇ ਹੁਣ ਜਦੋਂ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ, ਫਰਿੱਜ 'ਚ ਇਹਨੂੰ ਆਪਾਂ ਸਿਰਫ 15-20 ਮਿੰਟ ਹੀ ਰੱਖਣਾ, ਕਿਉਂਕਿ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਹਰ ਇੱਕ ਚੀਜ਼ ਜਲਦੀ ਹੀ ਜੰਮ ਜਾਂਦੀ ਹੈ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਪੀਸ ਕੱਟੇ ਹੋਏ ਦਿਖਾਵਾਂਗੇ, ਠੀਕ ਹੈ ਜੀ। ਇਹਦੇ ਵਿੱਚ ਬਿਲਕੁਲ ਵੀ ਲੱਸੀ ਵਗੈਰਾ, ਪਾਣੀ ਵਗੈਰਾ ਬਿਲਕੁਲ ਨਹੀਂ ਹੈਗਾ। ਜਿੰਨੇ ਵੀ ਤੁਸੀਂ ਇਹਦਾ ਪੀਸ ਦਾ ਵਰਤੋਂ ਕਰਨੀ ਹੈ ਤਾਂ ਉਸ ਤਰੀਕੇ ਨਾਲ ਕਰ ਸਕਦੇ ਹੋ। ਇਸ ਤਰੀਕੇ ਨਾਲ ਕੋਈ ਵੀ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹੋ।
ਤੇ ਆਪਾਂ ਇਸੇ ਤਰੀਕੇ ਨਾਲ ਆਪਾਂ ਸਾਰੇ ਪੀਸ, ਦੇਖੋ ਜੀ, ਬਿਲਕੁਲ ਇਹ ਵਧੀਆ ਤਰੀਕੇ ਨਾਲ ਇਹ ਨਿਕਲ ਜਾਂਦਾ, ਕੋਈ ਇਹ ਨਹੀਂ ਹੈਗਾ, ਬਿਲਕੁਲ ਪੇਪਰ ਦੇ ਨਾਲ ਹੀ ਜੰਮਿਆ ਰਹੂ। ਤੇ ਸਿਰਫ 10 ਕੁ ਮਿੰਟ ਹੋਏ ਸੀਗੇ ਆਪਾਂ ਨੇ ਫਰਿੱਜ 'ਚ ਰੱਖੇ ਨੂੰ। ਤੁਸੀਂ ਇਹਦੇ ਵੱਡੇ ਛੋਟੇ ਪੀਸ ਜਿੰਨੇ ਵੀ ਕੱਟਣੇ ਚਾਹੁੰਦੇ ਹੋ ਕੱਟ ਸਕਦੇ ਹੋ। ਆਪਣੇ ਦੇਖੋ ਜੀ, ਜ਼ਿਆਦਾ ਮੱਖਣੀ ਆ ਤਾਂ ਫਿਰ ਤਾਂ ਤੁਹਾਨੂੰ ਘਿਓ ਗਰਮ ਹੀ ਕਰਨਾ ਪਊਗਾ, ਤੇ ਜਦੋਂ ਆਪਾਂ ਨੇ ਥੋੜ੍ਹੀ ਮੱਖਣੀ ਤੋਂ ਵਰਤੋਂ ਕਰਨੀ ਆ ਤਾਂ ਇਸ ਤਰੀਕੇ ਨਾਲ ਤੁਸੀਂ ਇਹਦੀ ਵਰਤੋਂ ਕਰੋ ਤੇ ਬਹੁਤ ਹੀ ਵਧੀਆ ਤਰੀਕਾ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਕਿਹੋ ਜਿਹੀ ਸਾਡੀ ਵੀਡੀਓ ਲੱਗੀ। ਤੇ ਚਲੋ ਆਪਾਂ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।